mate e ta tea ਮੁਰਦਾਬਾ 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 ਜਰਾ ਜਰਾ ਜੀਤੋ ਹਮਲਾ ਕਰ ਮੰਦ ਕਰੋ ਮੰਦ ਕਰੋ ਮੰਦ ਕਰੋ ਲੋਕਾਂ ਦੇ ਗੇਂਦ ਚੁਪ ਕੇ ਪੁਲਿਸ ਨੂੰ ਬਚਾਓ ਮੁਰਦਾਬਾ ਮੁਰਦਾਬਾ ਮੰਦਬਾ ਲੋਕਾਂ ਦੀਆਂ ਦੁਆਰੀਆਂ ਮਾਗੀ ਪਾਤੀ ਮੁਰਦਾਬਾ ਮੁਰਦਾਬਾ ਰੱਦ ਕਰੋ ਗੁੰਡਾ ਸਰਕਾਰ ਦਾ ਕਾਲੇ ਪੁੱਠੇ ਕਰਕੇ ਰੱਖੋ ਰੱਦ ਕਰੋ ਰੱਦ ਕਰੋ ਜਮਿੰਦਰਜੀਤ ਹੋਣਾ ਨਹੀਂ ਉਹਨਾਂ ਸਾਰੇ ਕਾਰਕੁਨਾਂ ਤੇ ਉਹਨਾਂ ਸਾਰੇ ਪੱਤਰਕਾਰਾਂ ਦੇ ਕੀਤਾ ਜਿਹੜੇ ਆਜ਼ਾਦੀ ਤੌਰ ਤੇ ਆਪਣੇ ਚੈਨਲ ਚਲਾਉਂਦੇ ਆ ਜਿਹੜੇ ਸਰਕਾਰ ਦੀ ਨੀਤੀਆਂ ਕਰਦੇ ਆ ਆਮ ਲੋਕਾਂ ਦੀ ਗੱਲ ਦੂਰ ਦਰਦ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਂਦੇ ਆ ਉਹਨਾਂ ਲੋਕਾਂ ਦੇ ਸਾਰੇ ਤੇ ਪਰਚਾ ਕੱਲ ਜਿਹੜਾ ਚੰਡੀਗੜ੍ਹ ਦੇ ਵਿੱਚ ਪੁਰਦਾਰਤਰ ਹੋਇਆ ਜਦੋਂ ਤੇ ਸ਼ਖਬੀਰ ਸਿੰਘ ਬਾਦਲਾ ਆਉਂਦੇ ਆ ਤਾਂ ਉਸ ਤੋਂ ਬਾਅਦ ਇਹਨਾਂ ਦਾ ਆਈਟੀ ਦਲ ਸੋਸ਼ਲ ਮੀਡੀਆ ਤੇ ਮਾਹੌਲ ਬਣਾਉਂਦਾ ਕੇਦਾਰੀ ਹੋਰੇ ਹੋਰ ਬਿੱਲੀ ਫੇਲਿਓ ਬਾਹਰ ਆਈ ਆ ਕੇਦਾਰਾ ਆਕਾ ਆ ਗਿਆ ਜੀ ਆਕਾ ਤਾਂ ਤੁਸੀਂ ਬਹੁਤ ਸਾਰਾ ਦਾ ਬੜਿਆ ਹੋਇਆ ਤੁਸੀਂ ਵੀ ਜਾਣਦੇ ਆ ਤੇ ਤੁਸੀਂ ਵੀ ਜਾਣਦਾ ਜਿਹੜਾ ਆਈਟੀ ਚਲੇ ਤਾਂ ਇਸੇ ਕੰਮ ਤੇ ਰੱਖਿਆ ਹੋਇਆ ਕਿ ਜੇਕਰ ਕੋਈ ਸਰਕਾਰ ਦੀ ਰੋਜ਼ਨਾ ਕਰਦਾ ਉਹ ਨੂੰ ਇਸ ਤਰ੍ਹਾਂ ਦੀ ਪੱਤੀ ਕਬਜ਼ਾ ਨਹੀਂ ਹੋ ਸਕਦੀਆਂ ਤੇ ਬੋਲੋ ਕਿ ਬੰਦੇ ਨੂੰ ਇਹ ਲੱਗੇ ਕਿ ਸ਼ਾਇਦ ਇਹ ਕੋਸ਼ਿਸ਼ ਨਹੀਂ ਪਹੁੰਚਣੀ ਚਾਹੀਦੀ ਜੋ ਕਿ ਮੀਡੀਆ ਤੇ ਉਸ ਕਰਕੇ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਇਹ ਰਸਤਾਂ ਦੇ ਪਰਚਿਆਂ ਤੋਂ ਨਾ ਤਾਂ ਮਨਿੰਦਰ ਹੋਣੀ ਨਾ ਮਾਰਗਗੋੜ ਹੋਣੀ ਕਦੇ ਦਰਵਾਜ਼ੇ ਨਾ ਹੋਣੇ ਡਰਨਾ ਤੇ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਆਂ ਚਾਹੇ ਇੱਕ ਵੀ ਬਿਜਾਏ ਉਹਨਾਂ ਦੀ ਜਿਹੜਾ ਸਾਡੇ ਤੇ ਵੀ ਜੇ ਕਿਸੇ ਨੂੰ ਲੱਗਦਾ ਤੇ ਹੁਣ ਵੀ ਕਰੇਾਰੇ ਇਹ ਫਰਦਵੇ ਕਿ ਕੋਹ ਆਪੋਰ ਸਾਹਿਬ ਉਹਨਾਂ ਦੇ ਗਲਾਬ ਬੋਲਿਆ ਗਿਆ ਕੋਰ ਪੂਰੇ ਬੱਤੀ ਵਾਲੇ ਚੌਕ ਤੇ ਸਭ ਉਹਨਾਂ ਮੁੰਡਿਆਂ ਦੇ ਨੂੰ ਦੱਸ ਪਿਆ ਕਰ ਗਿਏ ਤਾਂ ਅਸੀਂ ਕਹਿੰਦੇ ਆ ਕਿ ਜੀ ਸਭ ਕੇ ਕਰੋ ਪਰਚਾ ਪਾਰੇ ਲੋਕ ਉਹ ਪੱਤਰਕਾਰ ਜਿਹੜਾ ਆਮ ਤੌਰ ਤੇ ਆਪਣਾ ਕੰਮ ਕਰਦੇ ਆ ਉਹ ਪਾਰ ਤੋਂ ਜਿਹੜੇ ਬੰਦਿਆਂ ਦੇ ਕੰਮ ਕਰਦੇ ਆ ਜਿਹੜਾ ਆਮ ਤੌਰ ਤੇ ਇਹ ਸਮਾਜ ਨੂੰ ਚੰਗਾ ਬਣਾਉਣਾ ਚਾਹੁੰਦੇ ਆ ਜਿਹੜੇ ਮਟਰਫੋਟ ਦੇ ਖਿਲਾਫ ਬੋਲਦੇ ਆ ਉਹ ਹਮੇਸ਼ਾ ਬੋਲਦੇ ਰਹਿਣਗੇ ਲੋਕੀਆ ਬੰਦਿਆਂ ਦੇ ਨਾਲ ਤੁਹਾਡਾ ਸਾਰਾ ਬਹੁਤ ਬਹੁਤ ਧੰਨਵਾਦ ਉਹ ਗਲ ਸੁਖਾ ਮਾਮਲਾ ਜੱਜ ਕਰਨਾ ਇਨਸਾਫ ਚਾਹਤ ਜੱਜ ਬੰਦਿਆਂ ਸਿੰਘਾਸਰੀ ਜੱਜ ਬੰਦਿਆਂ ਉਹਦਾ ਵਿਰੋਧ ਕਰਦੀਆਂ ਰਹੀਆਂ ਨੇ ਤੇ ਕਰਦੀਆਂ ਰਹਿਣਗੀਆਂ ਤੋਂ ਉਸੇ ਲਈ ਚਾਹ ਅੱਜ ਸਾਡੇ ਦਰਮਿਆਨ ਭਾਰਤੀ ਕਿਸਾਨ ਯੂਨੀਅਨ ਦੇ ਕੋਹੋਂ ਦਾ ਜਸਪ੍ਰੀਤ ਸਿੰਘ ਜੱਸਾ ਕੁਹਾਰ ਵਾਲਾ ਉਹਨਾਂ ਨੂੰ ਬੇਨਤੀ ਹੈ ਜਸਪ੍ਰੀਤ ਸਿੰਘ ਜੱਸਾ ਕੁਹਾਰ ਵਾਲਾ ਉਹ ਸਾਰਿਆਂ ਦੇ ਰੂਬਰੂ ਹੋਣ ਆਪਣੇ ਵਿਚਾਰ ਪ੍ਰਗਟਾਉਣ ਤੇ ਇਸ ਤੋਂ ਬਾਅਦ ਵਾਲਾ ਜਿਹੜਾ ਪਲਾਰਾ ਉਸ ਵੀਰ ਨੂੰ ਬੇਨਤੀ ਆਉ ਤਿਆਰ ਰਵੇ ਸਤਿ ਸ੍ਰੀ ਅਕਾਲ ਅੱਜ ਸਰਪ੍ਰਾਨ ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਭਗਵਾਨਤ ਮੰਤ ਸਰਕਾਰ ਪੱਤਰਕਾਰਾਂ ਨਾਲ ਕੱਕਾ ਕਰ ਰਹੀ ਆ ਜਦੋਂ ਇਹ ਪਿਛਲੀਆਂ ਸਰਕਾਰਾਂ ਤੇ ਟਿੱਪਣੀਆਂ ਕਰਦੇ ਸੀ ਹੈਲੀਕਾਪਟਰ ਨੂੰ ਲੈ ਕੇ ਠੀਕ ਆ ਉਹ ਜਿਹੜੀ ਟਿੱਪਣੀ ਕਰਦੇ ਸੀ ਤੰਜ ਕੱਸਦੇ ਸੀਗੇ ਉਹ ਗਲਤ ਸੀ ਜਦੋਂ ਹੁਣ ਆਪ ਦੀ ਵਾਰੀ ਆਈ ਦਰਬਰ ਤੋਂ ਹੋਈ ਹੈ ਹੈਲੀਕਾਪਟਰ ਦੀ ਉਹਦਾ ਸਪਸ਼ਟੀਕਰਨ ਦੇਣ ਦੀ ਬਜਾਏ ਉਹ ਤਾਂ ਪੱਤਰਕਾਰਾਂ ਤੋਂ ਹੀ ਪਰਚਾ ਦਰਜ ਕਰਤਾ ਬਹੁਤ ਨਿੰਦਣਯੋਗ ਹੈ ਸਰਕਾਰ ਲਗਾਤਾਰ ੱੱਕਾ ਕਰਦੀ ਆ ਰਹੀ ਹੈ ਪ੍ਰੈਸ ਨਾਲ ਸ਼ੁਰੂ ਤੋਂ ਹੀ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਮੈਂਬਰ ਪਾਰਲੀਮੈਂਟ ਸੀ ਭਗਵੰਤ ਦਵਾਣ ਉਦੋਂ ਫਾਈਟਿੰਗ ਤੱਕ ਆ ਜਾਂਦਾ ਸੀ ਇਹ ਭਗਵੰਤ ਦਵਾਣ ਬਹੁਤ ਗਲਤ ਇਹ ਜਿਹੜਾ ਹੈਗਾ ਦੁਰਵਰਤੋਂ ਕਰਦੇ ਪਏ ਆ ਇਹ ਜਿਹੜੀ ਹੈਲੀਕਾਪਟਰ ਦੀ ਦੁਰਵਰਤੋਂ ਹੋਈ ਹੈ ਉਹਦਾ ਸਪਸ਼ਟ ਕਰਨ ਦੇਵੇ ਪਹਿਲਾਂ ਤਾਂ ਇਹ ਤੇ ਜਿਹੜੇ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਉਹ ਰੱਦ ਕਰੇ ਸਰਕਾਰ ਸੱਚ ਦੀ ਆਵਾਜ਼ ਨੂੰ ਲਪਣਾ ਕਿੰਨਾ ਬਹੁਤ ਗਲਤ ਗੱਲ ਆ ਜੀ ਜੇ ਸੱਚ ਕੋੜਾ ਹੁੰਦਾ ਜੇ ਕੋਈ ਪੱਤਰਕਾਰ ਨੇ ਉਹ ਹੈਲੀਕਾਪਟਰ ਦੀ ਖਬਰ ਚਲਾਤੀ ਆ ਉਹ ਸਾਡਾ ਅਧਿਕਾਰ ਆ ਪੱਤਰਕਾਰਾਂ ਦਾ ਇਹ ਕਿਉਂ ਦਬਾਵੇ ਲੋਕਤੰਤਰ ਦਾ ਚੌਥਾ ਥੰਮ ਬੰਦਿਆ ਜਾਂਦਾ ਕਿਉਂ ਦਬਾਇਆ ਜਾ ਰਿਹਾ ਹੈ ਬਿਲਕੁਲ ਗਲਤ ਗੱਲ ਆ ਅਸੀਂ ਇਹਦੀ ਪੂਰ ਜ਼ੋਰ ਨਿੰਦਿਆ ਕਰਦੇ ਆ ਤੇ ਇਹ 2027 ਦੇ ਵਿੱਚ ਇਹ ਤਿਆਰ ਰਵੇ ਫਿਰ ਤੀਜਾ ਭਗਵਾਨ ਸਰਕਾਰ ਸਰ ਕਿੰਨੀਆਂ ਸਰਕਾਰਾਂ ਆ ਗਈਆਂ ਪਹਿਲਾਂ ਇਸ ਤੱਕ ਦੇ ਪਰਦੇ ਦਰਜ ਨਹੀਂ ਹੋਏ ਸਰਕਾਰ ਪਰਗੀ ਜਾਓ ਨਹੀਂ ਇਹ ਸ਼ੁਰੂ ਤੋਂ ਹੀ ਪ੍ਰੈਸ ਦੇ ਵਿਰੋਧੀ ਰਹੇ ਹੈ ਇਹ ਭਗਵਾਨ ਸਰਕਾਰ ਚੀਜ਼ ਉਹ ਇਹਨਾਂ ਨੇ ਜਿਹੜਾ ਪਰਚੇ ਦਰਜ ਕਰਨੇ ਲਾਚੀ ਚਾਰਜ ਕਰਨੇ ਹੋਰ ਇਹਨਾਂ ਨੇ ਪੱਤਰਕਾਰਾਂ ਦੇ ਹਮੇਸ਼ਾ ਇਹ ਉਲਟੀ ਚੱਲਿਆ ਬਲਕਿ ਪ੍ਰਸਤੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ ਲੋਕਾਂ ਨਾਲ ਸਾਹਮਣੇ ਲਿਆਉਣ ਵਾਲੇ ਪੱਤਰਕਾਰ ਉਹਨਾਂ ਨੂੰ ਇਹ ਕੁਰੂ ਦੇ ਤਸ਼ੱਦਦ ਕਰਦੇ ਆ ਰਹੇ ਆ। ਰਾਇਦਾਇਆਬ ਆ ਪੀ ਲਿਖਿਆ ਗਿਆ ਸਮਾਹੋਂ ਦਾ। ਸਭੋ ਅਸੀਂ ਇਸ 팀 ਸਾਹ ਨੂੰ ਪੱਤਰ ਦੇਵਾਂਗੇ। ਇਹ ਪਰਚਾ ਹੈਗਾ ਤਿੰਨ ਪੱਤਰਕਾਰਾਂ ਤੇ ਹੋਰ 7 ਵਿਅਕਤੀ ਹੋਰ ਸ਼ਾਮਲ ਕੀਤੇ 10 ਵਿਅਕਤੀ ਦੇ ਟੋਟਲ ਲਿਖਾਣਾ ਦੇ ਕੇ ਪਰਚਾ ਕਰਦੇ ਆ ਉਹ ਅਸੀਂ ਰੱਦ ਕਰਾਉਣ ਦੀ ਮੰਗ ਕਰਦੇ ਆ। ਜੇ ਪ੍ਰਧਾਨ ਨੇ ਜਨਰਲ 77 ਗੁਰਿੰਦਰ ਸਿੰਘ ਮਹਿੰਦੀ ਰੱਤਾ ਇਹਨੇ ਉਹਨਾਂ ਨੇ ਅੱਜ ਇੱਕ ਹਾਜੂਮ ਦੇ ਰੂਪ ਦੇ ਵਿੱਚ ਉੱਥੇ ਮੈਮੋਰੰਡਮ ਦੇਣਾ ਉਹਨਾਂ ਨੇ ਕੱਟ ਕੀਤਾ ਤੇ ਕਿਸਾਨ ਜੱਤੇ ਬੰਦੇ ਸਾਡੇ ਨਾਲ ਹਾਜ਼ਰ ਨੇ ਤੇ ਵਕ ਵਕ ਜੋ ਵੀ ਇਨਸਾਫ ਪਸੰਦ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ ਧੰਨਵਾਦ ਜੀ ਇਹ ਇੱਕ ਪੰਜਾਬ ਸਰਕਾਰ ਤੋਂ ਪੁੱਛਣਾ ਹੁਣਾ ਹੈ ਕਿ ਜੋ ਇਹ ਖਰਚਾ ਕਰਦੇ ਆ ਲੋਕਾਂ ਦੇ ਟੈਕਸ ਦੇ ਉੱਤੇ ਰਾਜ ਕਰਦੇ ਆ ਔਰ ਨਜਾਇਜ਼ ਖਰਚੇ ਕਰਦੇ ਆ ਇਹ ਪੱਤਰਕਾਰਾਂ ਦਾ ਪੁੱਛਣਾ ਕੋਈ ਨਜਾਇਜ਼ ਹੈ ਬਿਲਕੁਲ ਜੀ ਉਹਨਾਂ ਦਾ ਹੱਕ ਹੈ ਪੱਤਰਕਾਰ ਹੀ ਨਹੀਂ ਇਹ ਆਮ ਇਨਸਾਨ ਵੀ ਇਹ ਗੱਲ ਪੁੱਛ ਸਕਦਾ ਹੈ ਵੀ ਜਿਹੜਾ ਅਸੀਂ ਟੈਕਸ ਦੇ ਰਿਹਾ ਉਹ ਕਿੱਥੇ ਲਾਇਆ ਜਾ ਰਿਹਾ ਜਦੋਂ ਅਸੀਂ ਸਵੇਰ ਜੁੱਤੇ ਉੱਠਦੇ ਆ ਤਾਂ ਬਰਚ ਕਰਦੇ ਆ ਫੇਸ ਤੋਂ ਵੀ ਟੈਕਸ ਦੇ ਰਹੇ ਆ ਬਰਚ ਤੋਂ ਵੀ ਟੈਕਸ ਅਸੀਂ ਚਾਹ ਦੀ ਪਿਆਲੀ ਪੀਂਨੇ ਆ ਖੰਡ ਤੇ ਵੀ ਟੈਕਸ ਚਾਹ ਪੱਤੀ ਤੇ ਵੀ ਟੈਕਸ ਦੁੱਧ ਤੇ ਵੀ ਟੈਕਸ ਦੇ ਰਿਆ ਉਹ ਸਾਡੇ ਟੈਕਸ ਦਾ ਪੈਸਾ ਜਿਹੜਾ ਸਰਕਾਰਾ ਉਡਾਰ ਰਹੀ ਹੈ ਜੇ ਉਹਦੇ ਬਾਰੇ ਕਿਸੇ ਪੱਤਰਕਾਰ ਨੇ ਪੁੱਛ ਲਿਆ ਤਾਂ ਉਹਨੇ ਕੀ ਗੁਨਾਹ ਕਰਤਾ ਉਹਦੇ ਤੇ ਪਰਚਾ ਕਰਨ ਕਰਨਾ ਸ਼ਰਮਨਾਕ ਨਹੀਂ ਨਿੰਦਣਯੋਗ ਵੀ ਹੈ ਇੰਨੀਆਂ ਦੀਆਂ ਗੱਲਾਂ ਨੂੰ ਲੋਕਾਂ ਤੱਕ ਪਿੰਡਾਂ ਤੱਕ ਸਫਾਂ ਤੱਕ ਇੰਨੀਆਂ ਦੀਆਂ ਗੱਲਾਂ ਨੂੰ ਪਹੁੰਚਾਇਆ ਸੀ ਅੱਜ ਉਹਨਾਂ ਪੱਤਰਕਾਰਾਂ ਤੇ ਜਿਹੜੇ ਪਰਚੇ ਦਰਜ ਕਰਨ ਤੇ ਤਲਗੀ ਆ ਸਰਕਾਰ ਇਹ ਭੁੱਲ ਗਿਆ ਇਹ ਬਖਲਾੜ ਚ ਆ ਗਈ ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਕਿਤੇ ਲੋਕਾਂ ਨੂੰ ਦਬਾ ਕੇ ਇਹਨਾਂ ਪੱਤਰਕਾਰਾਂ ਨੂੰ ਦਬਾ ਕੇ ਦੁਬਾਰਾ ਸੱਤਾ ਹਾਸਲ ਕਰ ਲਾਂਗੇ ਬਹੁਤ ਵੱਡਾ ਭੁਲੇਖਾ ਇਹਨਾਂ ਦਾ ਇਹਨਾਂ ਨੇ ਅੱਗੇ ਵੀ ਕਈ ਵਾਰ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਦੋ ਪੱਤਰਕਾਰਾਂ ਦੇ ਪਰਚੇ ਦਰਜ ਕਰੇ ਨੇ ਤੇ ਫਿਰ ਥੁੱਕ ਕੇ ਛੱਟਣਾ ਪਿਆ ਵਾਪਸ ਹੋਏ ਨੇ ਉਸੇ ਤਰ੍ਹਾਂ ਇਹ ਹਜੂਮ ਹੈ ਜਿਹੜਾ ਇਹ ਦਿਨੋਂ ਦਿਨ ਜਿਹੜਾ ਵਧਣਾ ਹੈਗਾ ਇਨਸਾਫ پسند ਜਥੇਬੰਦੀਆਂ ਨੇ ਸੜਕਾਂ ਤੇ ਆਉਣਾਗਾ ਅੱਜ ਟੈਕਨੀਕਲ ਸਰਵਿਸ ਯੂਨੀਅਨ ਬਿਜਲੀ ਬੋਰਡ ਦੀ ਇੱਕ ਸਰਮੋਹ ਜਥੇਬੰਦੀ ਪੱਤਰਕਾਰ ਵੀਰਾਂ ਦੇ ਨਾਲ ਖੜੀ ਆ ਜਿੱਥੋਂ ਤੱਕ ਇਹ ਘੋਲ ਚੱਲੇਗਾ ਟੈਕਨੀਕਲ ਸਰਵਿਸ ਯੂਨੀਅਨ ਹਰ ਸਮੇਂ ਨਾਲ ਮੋਢੇ ਨਾਲ ਮੋਟਾ ਲਾ ਕੇ ਖੜੇਗੀ ਸਰਕਾਰ ਨੇ ਜੇ ਬਲ ਵੇਖਣਾ ਹੈ ਕਿ ਲੋਕ ਸ਼ਕਤੀਆਂ ਨਾਲ ਜਿਹੜੀ ਤਾਕਤ ਵੇਖਣੀ ਆ ਤੇ ਕੋਈ ਨਹੀਂ ਉਹਨਾਂ ਨੂੰ ਦਿਖਾਵਾਂਗੇ ਮੈਦਾਨ ਦੇ ਵਿੱਚ ਅਸੀਂ ਚੇਤਾਵਨੀ ਦਿੰਦੇ ਆ ਕਿ ਜਿਹੜੀਆਂ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਇਸ ਤਰ੍ਹਾਂ ਜਿਹੜਾ ਤੱਕਾ ਕਰ ਰਹੇ ਹੋ ਇਹ ਆਪਦੀ ਆਦਤ ਤੋਂ ਬਾਜ਼ ਆ ਜਾਓ ਨਹੀਂ ਤਾਂ ਉਹ ਦਿਨ ਦੂਰ ਨਹੀਂ ਕਿ ਜਿਹੜੀ ਸੱਤਾਂ ਦਾ ਤੁਸੀਂ ਆਨੰਦ ਭੋਗ ਰਹੇ ਹੋ ਉਹ ਬੜੇ ਜਲਦੀ ਲੋਕ ਜਿਹੜੇ ਉਹ ਤੁਹਾਨੂੰ ਲਾ ਦੇਣਗੇ ਤੁਸੀਂ ਆਪ ਹੀ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਇਹ ਲੋਕ ਹੈ ਇਹ ਜਿਹੋਣ ਤਾਂ ਅਰਸ਼ ਤੇ ਜਿਹੋਣ ਤਾਂ ਫਰਸ਼ ਤੇ ਹੁਣ ਤੁਹਾਡਾ ਫਰਸ਼ ਤੇ ਹੋਣ ਦਾ ਸਮਾਂ ਜਿਹੜਾ ਉਹ ਤੁਸੀਂ ਆਪ ਨਿਸ਼ਚਿਤ ਕਰ ਰਹੇ ਹੋ ਇਥੋਂ ਉਹਨੂੰ ਇਹ ਕਹਿੰਨੇ ਕਿ ਸੰਭਲ ਜਾਓ ਜੇ ਸੰਭਲਿਆ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ